ਧੀਆਂ ਦੀ ਮੁਸਕਾਨ ਨਾਲ ਰੌਣਕਮਈ ਹੋਈ ਲੋਹੜੀ, CHC GHAROTA ਨੇ ਦਿੱਤਾ ਧੀ ਬਚਾਓ ਦਾ ਸੁਨੇਹਾ। ਘਰੋਟਾ, ਸੁਰਿੰਦਰ ਸ਼ਰਮਾ। ਅੱਜ ਕਮਿਊਨਿਟੀ ਹੈਲਥ ਸੈਂਟਰ, CHC Gharota ਵਿਖੇ ਲੋਹੜੀ ਦਾ ਤਿਉਹਾਰ ਇੱਕ ਵਿਲੱਖਣ ਅਤੇ ਸਮਾਜ ਸੁਧਾਰਕ ਢੰਗ ਨਾਲ ਮਨਾਇਆ ਗਿਆ। SMO doctor Sandeep Kumar ਦੀ ਅਗਵਾਈ ਹੇਠ ਸਮੂਹ ਹਸਪਤਾਲ ਸਟਾਫ ਨੇ ਰਵਾਇਤੀ ਲੀਹਾਂ ਤੋਂ ਹਟ ਕੇ ਧੀਆਂ ਦੀ ਲੋਹੜੀ ਮਨਾਉਣ ਦੀ ਪਹਿਲਕਦਮੀ ਕੀਤੀ। ਇਸ ਸਮਾਗਮ ਦਾ ਮੁੱਖ ਉਦੇਸ਼ ਸਮਾਜ ਵਿੱਚ ਵੱਧ ਰਹੀ ਲਿੰਗ ਅਸਮਾਨਤਾ ਨੂੰ ਦੂਰ ਕਰਨਾ ਅਤੇ ਭਰੂਣ ਹੱਤਿਆ ਵਰਗੀਆਂ ਕੁਰੀਤੀਆਂ ਖਿਲਾਫ ਆਵਾਜ਼ ਬੁਲੰਦ ਕਰਨਾ ਸੀ। ਸਮਾਗਮ ਦੌਰਾਨ ਨਵਜੰਮੀਆਂ ਬੱਚੀਆਂ ਅਤੇ ਉਨ੍ਹਾਂ ਦੇ ਮਾਪਿਆਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ ਅਤੇ ਲੋਹੜੀ ਦੇ ਤੋਹਫ਼ੇ ਦਿੱਤੇ ਗਏ। ਇਸ ਮੌਕੇ ਬੋਲਦਿਆਂ SMO doctor Sandeep Kumar ਨੇ ਕਿਹਾ ਕਿ ਅੱਜ ਦੇ ਸਮੇਂ ਵਿੱਚ ਧੀਆਂ ਕਿਸੇ ਵੀ ਖੇਤਰ ਵਿੱਚ ਮੁੰਡਿਆਂ ਨਾਲੋਂ ਘੱਟ ਨਹੀਂ ਹਨ, ਇਸ ਲਈ ਸਾਨੂੰ ਬਿਨਾਂ ਕਿਸੇ ਭੇਦਭਾਵ ਦੇ ਧੀਆਂ ਦੇ ਜਨਮ ਦੀ ਖੁਸ਼ੀ ਮਨਾਉਣੀ ਚਾਹੀਦੀ ਹੈ। ਸਮੂਹ ਸਟਾਫ ਨੇ ਰਲ ਕੇ ਲੋਹੜੀ ਦੇ ਗੀਤ ਗਾਏ ਅਤੇ ਧੀ ਬਚਾਓ, ਧੀ ਪੜ੍ਹਾਓ, ਪਰਿਵਾਰ ਨੂੰ ਸੰਸਕਾਰੀ ਬਣਾਓ ਦਾ ਨਾਅਰਾ ਦਿੱਤਾ। ਇਸ ਮੌਕੇ ਹਸਪਤਾਲ ਦਾ ਸਮੂਹ ਸਟਾਫ ਅਤੇ ਪਤਵੰਤੇ ਸੱਜਣ ਹਾਜ਼ਰ ਸਨ।
ਤੇਰਾ ਕੌਣ ਵਿਚਾਰਾ ਹੋਏ, ਦੁੱਲਾ ਭੱਟੀ ਵਾਲਾ ਹੋਏ, ਦੁੱਲੇ ਨੇ ਧੀ ਵਿਆਹੀ ਹੋਏ, ਸੇਰ ਸ਼ੱਕਰ ਪਾਈ ਹੋਏ, ਕੁੜੀ ਦਾ ਸਾਲੂ ਪਾਟਾ ਹੋਏ, ਸਾਲੂ ਕੌਣ ਸਮੇਟੇ ਹੋਏ, ਇੱਕ ਚੂਰੀ ਕੁੱਟੀ ਹੋਏ, ਗਿਣ ਗਿਣ ਪੋਲੇ ਲਾਏ। ਉਹ ਚੂਰੀ ਕੌਣ, ਕਿੰਨੇ ਕੁੱਟੀ? ਹੋਏ। ਚੂਰੀ ਮੈਂ ਕੁੱਟੀ।
ਹੋਏ। ਸੁੰਦਰ ਮੁੰਦਰੀਏ।
ਹੋਏ।
ਕੌਣ ਵਿਚਾਰਾ?
ਹੋਏ। ਦੁੱਲਾ ਭੱਟੀ ਵਾਲਾ। ਹੋਏ। ਦੁੱਲੇ ਨੇ ਧੀ ਵਿਆਹੀ। ਹੋਏ। ਸੇਰ ਸ਼ੱਕਰ ਪਾਈ।
ਹੋਏ।
ਇੱਕ ਪੋਲਾ ਰਹਿ ਗਿਆ, ਸਿਪਾਹੀ ਫੜ ਕੇ ਲੈ ਗਿਆ। ਸਿਪਾਹੀ ਨੇ ਮਾਰੀ ਅੱਖ, ਭਾਵੇਂ ਰੋ ਤੇ ਭਾਵੇਂ ਪਿੱਟ।
ਅੱਜ CHC Gharota ਵਿਖੇ ਧੀਆਂ ਦੀ ਲੋਹੜੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਗਿਆ, ਜਿਹਦੇ ਵਿੱਚ ਸਮੂਹ ਸਟਾਫ ਨੇ ਸ਼ਮੂਲੀਅਤ ਕੀਤੀ ਗਈ ਤੇ ਨਾਲ ਹੀ ਪੰਚਾਇਤ ਵੱਲੋਂ ਸਾਡੇ ਬੜੇ ਹੀ ਸਤਿਕਾਰਯੋਗ ਦੇਵਦੱਤ ਮਹਾਜਨ ਜੀ ਵੀ ਆਏ ਨੇ। ਤੇ ਕਿਉਂਕਿ ਪੰਜਾਬ 'ਚ ਡੇ ਬਾਈ ਡੇ ਭਰੂਣ ਹੱਤਿਆ ਦੇ ਕਾਰਨ ਜਿਹੜੀ ਕਿ ਬਹੁਤ ਜ਼ਿਆਦਾ ਵੱਧ ਗਈ ਹੈ ਤੇ ਲਿੰਗ ਅਨੁਪਾਤ 'ਚ ਬਹੁਤ ਫਰਕ ਪੈ ਗਿਆ। ਮੁੰਡਿਆਂ ਦੇ ਤਾਦਾਦ ਦੇ ਵਿੱਚ ਕੁੜੀਆਂ ਦੀ ਤਾਦਾਦ ਬਹੁਤ ਘਟੀ ਜਾਂਦੀ ਪਈ ਹੈ। ਇਸ ਅਨੁਪਾਤ ਨੂੰ ਘਟਾਉਣ ਵਾਸਤੇ ਸਰਕਾਰ ਵੱਲੋਂ ਟਾਈਮ ਟੂ ਟਾਈਮ ਕਈ ਉਪਰਾਲੇ ਕੀਤੇ ਜਾ ਰਹੇ ਆ, ਜਿਨ੍ਹਾਂ ਵਿੱਚੋਂ ਇੱਕ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ ਤਾਂ ਕਿ ਇਸ ਕੋਹੜ ਨੂੰ, ਭਰੂਣ ਹੱਤਿਆ ਨੂੰ ਰੋਕਿਆ ਜਾ ਸਕੇ। ਅੱਜ ਦੇਖੋ ਕਿ ਕੁੜੀਆਂ ਕਈ ਫੀਲਡਸ ਦੇ ਵਿੱਚ ਬਹੁਤ ਅੱਗੇ ਨੇ। ਸਾਡੀਆਂ ਕਾਫੀ ਬੇਟੀਆਂ ਡਾਕਟਰਸ ਬਣ ਰਹੀਆਂ, ਇੰਜੀਨੀਅਰਸ ਬਣ ਰਹੀਆਂ, ਟੀਚਰਸ ਹੈ, ਹੋਰ ਵੀ ਡਿਫਰੈਂਟ ਡਿਫਰੈਂਟ, ਇਵਨ ਕਿ ਆਰਮੀ ਦੇ ਵਿੱਚ ਵੀ ਲੜਕੀਆਂ ਦੀ ਤਾਦਾਦ ਡੇ ਬਾਈ ਡੇ ਵੱਧ ਰਹੀ ਹੈ। ਇਸੇ ਚੀਜ਼ ਨੂੰ ਪ੍ਰੋਤਸਾਹਿਤ ਕਰਨ ਵਾਸਤੇ ਸਰਕਾਰ ਵੱਲੋਂ ਕਈ ਉਪਰਾਲੇ ਕੀਤੇ ਜਾ ਰਹੇ ਹੈ ਤੇ ਇਸੇ ਸਬੰਧ ਦੇ ਵਿੱਚ ਅੱਜ CHC ਘਰੋਟੇ ਵੱਲੋਂ ਇਸ ਤਿਉਹਾਰ ਨੂੰ ਬੜੀ ਧੂਮਧਾਮ ਨਾਲ ਮਨਾਇਆ ਗਿਆ, ਜਿਹਦੇ ਵਿੱਚ ਬੱਚੀਆਂ ਨੂੰ token of love in the form of ਕੁਝ ਗਿਫਟਸ ਦੇ ਕੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਤੇ ਮੈਂ ਇੱਥੇ ਆਏ ਹੋਏ ਸਾਰੇ ਸਟਾਫ ਮੈਂਬਰ ਦਾ, ਪੰਚਾਇਤ ਦਾ ਔਰ ਆਪਣੇ ਸਮੂਹ ਸਟਾਫ ਦਾ ਔਰ ਜਿਹੜੇ ਬਾਹਰੋਂ ਆਏ ਨੇ ਉਹਨਾਂ ਦਾ ਬੜਾ ਧੰਨਵਾਦ ਕਰਨਾ ਔਰ ਲੋਹੜੀ ਦੀ ਉਹਨਾਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ। ਠੀਕ ਹੈ।